ਉਹਦੇ ਵਿੱਚ ਅਸੀਂ ਆਪਣਾ ਵੱਧ ਚੜ੍ਹ ਕੇ ਹਿੱਸਾ ਪਾਈਏ, ਸਹਿਯੋਗ ਕਰੀਏ ਤੇ ਸਾਰਿਆਂ ਦਾ ਭਲਾ ਹੋਵੇ।
ਨਹੀਂ ਨਹੀਂ, ਮੈਂ ਮੈਂ ਤੁਹਾਨੂੰ ਹੋਰ ਕਲੀਅਰ ਕਰ ਦਿੰਦਾ ਜਿਹੜਾ ਉਹਨਾਂ ਦਾ ਸ਼ੰਕਾ ਆ।
ਨਕੋਦਰ ਵਿੱਚ ਪਿਛਲੇ ਸੱਤ ਮਹੀਨੇ ਤੋਂ ਮਾਤਾ ਚਿੰਤਪੁਰਨੀ ਨੂੰ ਲਿਜਾਣ ਵਾਲੀ ਬੱਸ ਦੀ ਫ੍ਰੀ ਸੇਵਾ ਕਰਨ ਵਾਲੀ ਸੁਸਾਇਟੀ ਨੇ ਅੱਜ ਆਪਣੀ ਕਮੇਟੀ ਦਾ ਗਠਨ ਕੀਤਾ ਔਰ ਜਿਸ ਦਾ ਨਾਮ ਰੱਖਿਆ ਮਾਤਾ ਚਿੰਤਪੁਰਨੀ ਕਲੱਬ।
ਕਮੇਟੀ ਕੋਈ ਰਜਿਸਟਰਡ ਹੋ ਜਾਂਦੀ ਨਾ, ਉਸ ਤੋਂ ਬਾਅਦ ਜਿਹੜਾ
ਮੈਂਬਰ ਹੋ ਗਏ ਆ ਨਾ, ਪਾਵਰ ਉਹਨਾਂ ਦੇ ਕੋਲ ਆ,
ਉਹਨਾਂ ਕੋਈ ਫਰਕ ਨਹੀਂ ਪੈਂਦਾ।
ਫਿਰ ਬਾਕੀ ਆਪਾਂ ਸਭ ਐਡਵਾਈਜ਼ਰ ਆ ਉਹਨਾਂ ਦੇ ਪੰਜ, ਇਹੀ ਆਪਣੇ ਮੇਨ ਨੇ ਇਹਨਾਂ ਤੋਂ।
ਹੋਇਆ ਨਹੀਂ, ਅਸੀਂ ਅਸੀਂ ਦਸ ਬੰਦੇ ਆ ਕਹਿੰਦੇ ਵੀ ਇੱਦਾਂ ਕਰੀਏ।
ਆਪਾਂ ਕੱਲ ਨੂੰ ਪ੍ਰਧਾਨ ਜਾਂ ਹੋਰ ਕੋਈ ਬਦਲ ਸਕਦੇ ਹਾਂ, ਕੋਈ ਇਦਾਂ ਦੀ ਕੋਈ
ਜੇ ਬਦਲ ਗਿਆ ਉਹਨੂੰ ਚੇਂਜ ਕਰ ਦਾਂਗੇ।
ਨਹੀਂ ਨਹੀਂ, ਚਲੋ ਮੈਂ ਤੁਹਾਨੂੰ ਹੋਰ ਕਲੀਅਰ ਕਰ ਦਿੰਦਾ ਵੀ ਮੈਂਬਰ ਕੌਣ ਬਣ ਸਕਦਾ। ਪਹਿਲੀ ਗੱਲ ਤਾਂ ਅਸੀਂ
ਇਹਦੀ ਕੋਈ ਹੱਦ ਨਹੀਂ।
ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਇਸ ਵੇਲੇ ਨਕੋਦਰ ਸ਼ਹਿਰ ਦੇ ਵਿੱਚ ਖੜੇ ਆ, ਮੈਂ ਹਾਂ ਤੁਹਾਡਾ ਆਪਣਾ ਗੋਬਿੰਦ ਰਾਏ, ਉਹਨਾਂ ਦਾ ਸਵਾਗਤ ਕਰਦੇ ਹਾਂ। ਨਿਰਸਵਾਰਥ ਪਿਛਲੇ ਸੱਤ ਮਹੀਨਿਆਂ ਤੋਂ ਸੇਵਾ ਕਰ ਰਹੇ ਇਹ ਪੂਰੀ ਕਮੇਟੀ ਜਿਹੜੀ ਸਾਡੀ ਬੈਕ ਸਾਈਡ ਤੇ ਖੜੀ ਆ, ਇਹ ਮਾਤਾ ਚਿੰਤਪੁਰਨੀ ਮਾਂ ਚਿੰਤਪੁਰਨੀ ਕਲੱਬ ਜਿਹੜਾ ਅੱਜ ਜਿਸ ਦਾ ਅੱਜ ਗਠਨ ਹੋਇਆ ਆ। ਪਿਛਲੇ ਸੱਤ ਮਹੀਨੇ ਤੋਂ ਕਮੇਟੀ ਨਹੀਂ ਬਣੀ ਸੀ, ਪਰ ਇਹ ਆਪਣੇ ਇਸ ਉਪਰਾਲੇ ਦੇ ਨਾਲ ਵਧੀਆ ਤਰੀਕੇ ਦੇ ਨਾਲ ਲੋਕਾਂ ਦੀ ਸੇਵਾ ਕਰਦੇ ਸੀ। ਨਕੋਦਰ ਤੋਂ ਸੰਗਤ ਨੂੰ ਲੈ ਕੇ ਚਿੰਤਪੁਰਨੀ ਜਾਂਦੇ ਸੀ ਔਰ ਨਿਰਸਵਾਰਥ, ਜੇ ਕਿਸੇ ਕੋਲ ਕਿਰਾਇਆ ਵੀ ਨਹੀਂ ਹੁੰਦਾ ਸੀ ਤੇ ਉਹਨੂੰ ਕਿਰਾਇਆ ਵੀ ਕੋਲੋਂ ਦਿੰਦੇ ਸੀਗੇ, ਬ- ਬੱਸਾਂ ਲੈ ਕੇ ਜਾਂਦੇ। ਜੇ ਕਿਸੇ ਕੋਲ ਮੱਥਾ ਟੇਕਣ ਨੂੰ ਵੀ ਪੈਸੇ ਨਹੀਂ ਸੀ ਹੁੰਦੇ, ਉਹਨੂੰ ਵੀ ਉਹ ਉਹਦੀ ਵੀ ਸੇਵਾ ਕਰਦੇ ਸੀ। ਸੋ ਸਾਡੇ ਨਾਲ ਇਸ ਵੇਲੇ ਕੁਲਦੀਪ ਸੰਧੂ ਜੀ, ਇਹ ਜਿਹੜੀ ਅੱਜ ਕਮੇਟੀ ਦਾ ਗਠਨ ਹੋਇਆ ਆ, ਅੱਜ ਉਸ ਕਮੇਟੀ ਦੇ ਜਿਹੜੇ ਪ੍ਰਧਾਨ ਕੁਲਦੀਪ ਸੰਧੂ ਜੀ ਨਾਲ ਨੇ, ਆਓ ਗੱਲਬਾਤ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਜੀ।
ਸਰ, ਅੱਜ ਜਿਹੜੀ ਕਮੇਟੀ ਦਾ ਗਠਨ ਹੋਇਆ ਮਾਂ ਚਿੰਤਪੁਰਨੀ ਕਲੱਬ ਦਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮਾਂ ਚਿੰਤਪੁਰਨੀ ਕਲੱਬ ਦਾ ਅੱਜ ਗਠਨ ਹੋਇਆ। ਸਭ ਤੋਂ ਪਹਿਲਾਂ ਮੈਂ ਜੈਕਾਰਾ ਲਗਾਊਂਗਾ, ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਮੈਂ ਸਭ ਤੋਂ ਪਹਿਲਾਂ ਇਹੀ ਕਹੂੰਗਾ ਕਿ ਜਿਹੜਾ ਗਠਨ ਹੋਇਆ ਉਹਦੇ ਵਿੱਚ ਅਸੀਂ ਜਿਹੜੀ ਕਲੱਬ ਆ ਉਹਨਾਂ ਨੇ ਕੋਸ਼ਿਸ਼ ਕੀਤੀ ਆ ਕਿ ਜਿਹੜੀ ਮਾਂ ਚਿੰਤਪੁਰਨੀ ਕਲੱਬ ਬੱਸ ਯਾਤਰਾ ਲੈ ਕੇ ਜਾ ਰਹੀ ਆ, ਪਿਛਲੇ ਛੇ ਅਕਤੂ ਤਿੰਨ ਅਕਤੂਬਰ ਤੋਂ ਜਦੋਂ ਨਰਾਤੇ ਸਟਾਰਟ ਹੋਏ ਸੀ, ਉਦੋਂ ਤੋਂ ਸੱਤਵੀਂ ਬੱਸ ਯਾਤਰਾ ਜਾਣੀ ਆ। ਬੱਸ ਯਾਤਰਾ ਤਾਂ ਇਹ ਚੱਲਦੀ ਰਹਿਣੀ ਆ ਲਗਾਤਾਰ ਬਾਰਾਂ ਮਹੀਨੇ। ਉਸ ਤੋਂ ਇਲਾਵਾ ਕਲੱਬ ਇਹ ਚਾਹੁੰਦਾ ਕਿ ਸੋਸ਼ਲ ਵਰਕਰ ਅਸੀਂ ਕੁਛ ਪਬਲਿਕ ਦੇ ਨਾਲ ਜੁੜ ਕੇ ਕੁਛ ਕਿਤੇ ਨੂੰ ਲੋੜ ਆ ਕਿਸੇ ਨੂੰ ਕਿਸੇ ਚੀਜ਼ ਦੀ, ਉਹ ਵੀ ਇੱਦਾਂ ਦੇ ਉਪਰਾਲੇ ਕਰ ਸਕੀਏ, ਜਿਹਦੇ ਵਾਸਤੇ ਕਮੇਟੀ ਦਾ ਗਠਨ ਕਰਨਾ ਬਹੁਤ ਜ਼ਰੂਰੀ ਸੀ, ਜਿਹਦੇ ਵਿੱਚ ਕਮੇਟੀ ਦਾ ਅੱਜ ਗਠਨ ਹੋਇਆ, ਜਿਸ ਵਿੱਚ ਕੁਲਦੀਪ ਸਿੰਘ ਸੰਧੂ ਮੈਂ ਐਜ਼ ਏ ਪ੍ਰੈਜ਼ੀਡੈਂਟ ਇਹਨਾਂ ਕਮੇਟੀ ਮੈਂਬਰਾਂ ਨੇ ਚੁਣਿਆ। ਉਸ ਤੋਂ ਬਾਅਦ ਵਾਈਸ ਪ੍ਰੈਜ਼ੀਡੈਂਟ ਸਾਡੇ ਸਰਬਜੀਤ ਸਾਬੀ ਜੀ ਆ ਮੇਰੇ ਨਾਲ ਖੜ੍ਹੇ ਆ। ਸਾਡੇ ਇੱਧਰੋਂ ਮੰਗਤ ਭਾਰਦਵਾਜ ਜੀ ਮੈਨੇਜਰ ਸਾਹਿਬ, ਇਹਨਾਂ ਨੂੰ ਅਸੀਂ ਕੈਸ਼ੀਅਰ ਚੁਣਿਆ। ਉਧਰ ਮੀਡੀਆ ਐਡਵਾਈਜ਼ਰ ਸਾਡੇ ਡਾਕਟਰ ਸਾਹਿਬ ਜੀ ਖੜ੍ਹੇ ਆ ਜਲੰਧਰ ਤੋਂ, ਇਹ ਆਈ ਸਪੈਸ਼ਲਿਸਟ ਆ, ਠੀਕ ਹੈ। ਸਾਡੇ ਕੁਛ ਮੈਂਬਰ ਹਾਲੇ ਪਹੁੰਚੇ ਨਹੀਂ, ਇੱਥੇ ਆਏ ਨਹੀਂ, ਅੱਜ ਆ ਕਿਸੇ ਕਾਰਨ ਆ ਨਹੀਂ ਸਕੇ। ਪਵਨ ਸਰ ਸਾਡੇ ਜੰਡਿਆਲੇ ਤੋਂ, ਉਹਨਾਂ ਨੂੰ ਅਸੀਂ ਜਨਰਲ ਸੈਕਟਰੀ ਚੁਣਿਆ। ਅਜੇ ਕੁਮਾਰ ਜੀ, ਜਗਦੀਸ਼ ਜੀ, ਬਾਕੀ ਸਾਰੇ ਜਿੰਨੇ ਇੱਥੇ ਖੜ੍ਹੇ ਮੇਰੇ ਨਾਲ ਮੈਂਬਰ ਬੜੇ, ਇਹਨਾਂ ਦਾ ਸਹਿਯੋਗ ਆ ਕਮੇਟੀ ਵਿੱਚ। ਮੈਂ ਅਸੀਂ ਇਹੀ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਜਿਹੜੀ ਕਮੇਟੀ ਬੱਸ ਤੋਂ ਇਲਾਵਾ ਲੋਕਾਂ ਵਿੱਚ ਹੋਰ ਜਿਹੜੇ ਸੋਸ਼ਲ ਵਰਕ ਕਰੂਗੀ।
ਧੰਨਵਾਦ ਸਰ। ਸੋ ਸਾਡੇ ਨਾਲ ਹੋਰ ਵੀ ਕਮੇਟੀ ਮੈਂਬਰਸ ਖੜ੍ਹੇ ਨੇ। ਸਾਡੇ ਨਾਲ ਡਾਕਟਰ ਵਿਵੇਕ ਅਰੋੜਾ ਜੀ, ਜੋ ਸਰ ਤੁਸੀਂ ਜਲੰਧਰ ਤੋਂ ਔਰ ਨਕੋਦਰ ਤੋਂ ਇਹ ਸੇਵਾ ਚੱਲਦੀ ਆ, ਔਰ ਜੇ ਜਲੰਧਰ ਤੋਂ ਆ ਤੇ ਇਹਦਾ ਮਤਲਬ it means ਕਿ ਜਲੰਧਰ ਤੱਕ ਪਹੁੰਚੀ ਇਹਨਾਂ ਦੀ ਗੱਲਬਾਤ।
ਜੀ। ਬੇਸ਼ੱਕ।
ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੋ ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ, ਉਹ ਪਹਿਲੀ ਵਾਰੀ ਜਦ ਮੇਰੇ ਤੱਕ ਪਹੁੰਚਿਆ ਤੇ ਦਿਲੋਂ ਆਵਾਜ਼ ਆਈ ਕਿ ਹਾਂ, ਮੈਂ ਇਸ ਨਾਲ ਜੁੜਾਂ, ਇਹ ਮੇਰਾ ਖੁਸ਼ਕਿਸਮਤੀ ਹੋਏਗੀ। ਇਸੇ ਹੱਕ ਨਾਲ ਜੁੜਿਆ ਤੇ ਬੱਸ ਸੇਵਾ ਤੋਂ ਇਲਾਵਾ ਜਿਸ ਤਰ੍ਹਾਂ ਦੱਸ ਰਹੇ ਕਿ ਅਸੀਂ ਸਮਾਜਿਕ ਤੌਰ ਤੇ ਕਈ ਤਰ੍ਹਾਂ ਦੀ ਮਦਦ ਕਰਨਾ ਚਾਹੁੰਦੇ ਹਾਂ, ਸਮਾਜ ਦੀ ਬਿਹਤਰੀ ਜਾਂ ਲੋੜਵੰਦਾਂ ਦੀ ਮਦਦ ਵਾਸਤੇ ਮੈਂ ਅਸੀਂ ਸਭ ਰਲ ਕੇ ਇੱਕ ਦੂਜੇ ਦੇ ਨਾਲ ਖੜ੍ਹੇ ਹਾਂ ਔਰ ਉਮੀਦ ਕਰਦੇ ਹਾਂ ਕਿ ਮਹਾਮਾਈ ਸਾਨੂੰ ਹਰ ਚੀਜ਼ ਦੇ ਵਿੱਚ ਕਾਮਯਾਬੀ ਬਖਸ਼ੇਗੀ।
ਸੋ ਇਹ ਸਨ ਸਾਡੇ ਨਾਲ ਮਾਂ ਚਿੰਤਪੁਰਨੀ ਕਲੱਬ ਦੇ ਮੈਂਬਰਸ। ਹੋਰ ਵੀ ਮੈਂਬਰਸ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਅੱਜ ਇਸੇ ਕਰਕੇ ਅਸੀਂ ਕਮੇਟੀ ਦਾ ਗਠਨ ਕੀਤਾ ਵਾ ਕਿ ਅਸੀਂ ਸਮਾਜ ਵਿੱਚ ਵੀ ਕੁਛ ਕਰ ਸਕੀਏ। ਉਹ ਨਾਲ ਨਾਲ ਧਾਰਮਿਕ ਕੰਮ ਜੋ ਕਰਦੇ ਆ, ਉਹ ਤਾਂ ਲਗਾਤਾਰ ਕੋਲ ਜਾਰੀ ਰਹਿਣਗੇ ਅਤੇ ਨਾਲ ਨਾਲ ਕੁਛ ਸਮਾਜਿਕ ਕੰਮ ਕਰਨ ਵਾਸਤੇ ਅੱਜ ਇਸ ਕਮੇਟੀ ਦਾ ਗਠਨ ਕੀਤਾ। ਉਹਦੇ ਵਿੱਚ ਸ਼੍ਰੀ ਕੁਲਦੀਪ ਸਿੰਘ ਸੰਧੂ ਨੇ ਅਸੀਂ ਸਾਰੇ ਸਹਿਮਤੀ ਨਾਲ ਪ੍ਰਧਾਨ ਨਿਯੁਕਤ ਕੀਤਾ ਅਤੇ ਸੰਧੂ ਸਾਹਿਬ ਨੇ ਛੇ ਮੈਂਬਰੀ ਹੋਰ ਕਮੇਟੀ ਉਹ ਅਪੁਆਇੰਟ ਕੀਤੀ ਹੈ ਅਤੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਜੋ ਇੱਕ ਉਪਰਾਲਾ ਸ਼ੁਰੂ ਕੀਤਾ ਅਤੇ ਮਾਂ ਦੇ ਆਸ਼ੀਰਵਾਦ ਨਾਲ ਅਸੀਂ ਇਸੇ ਤਰ੍ਹਾਂ ਇਹਨੂੰ ਜਾਰੀ ਰੱਖਾਂਗੇ। ਜੈ ਮਾਤਾ ਦੀ।
ਸੋ ਮਾਂ ਚਿੰਤਪੁਰਨੀ ਕਲੱਬ ਦੇ ਵਿੱਚ ਸੀਨੀਅਰ ਨਕੋਦਰ ਦੇ New Janta Model Senior Secondary School ਦੇ ਰਿਟਾਇਰ ਪ੍ਰਿੰਸੀਪਲ ਕੁਲਵੀਰ ਚੰਦ ਜੀ ਤੇ ਬਾਊ ਜੀ ਸਾਡੇ ਨਾਲ ਨੇ। ਆਓ ਇਹਨਾਂ ਦਾ ਵੀ ਇਹਨਾਂ ਨਾਲ ਵੀ ਗੱਲਬਾਤ ਕਰਦੇ। ਸਰ, ਅਹ, ਨੌਜਵਾਨ ਪੀੜ੍ਹੀ ਬਹੁਤ ਵਧੀਆ ਉਪਰਾਲਾ ਕਰ ਰਹੀ ਆ, ਸੋ ਤੁਸੀਂ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਸਹਿਯੋਗ ਦੇਣਾ ਚਾਹੁੰਦੇ ਜਾਂ ਆਸ਼ੀਰਵਾਦ ਦੇ ਤੌਰ ਤੇ ਕੀ ਕਹਿਣਾ?
ਮੈਂ ਚਾਹੁੰਦਾ ਵੀ ਜਿਹੜੇ ਬੱਚਿਆਂ ਨੇ ਸ਼ੁਰੂ ਕੀਤਾ ਕੰਮ ਤੇ ਬਹੁਤ ਹੀ ਸ਼ਲਾਘਾਯੋਗ ਹੈਗਾ। ਸਾਨੂੰ ਸਮਾਜ 'ਚ ਰਹਿ ਕੇ ਸਮਾਜ ਨੂੰ ਇਗਨੋਰ ਨਹੀਂ ਕਰਨਾ, ਜੋ ਕੋਈ ਸਮਰੱਥ ਹੈਗਾ ਉਹ ਦੂਜੇ ਦੀ ਸਹਾਇਤਾ ਕਰੇ, ਇਸ ਹਿਸਾਬ ਨਾਲ ਸਾਡਾ ਸਮਾਜ ਚੱਲਦਾ ਵਾ। ਤੇ ਇਸ ਕਲੱਬ ਚੱਲਣ ਦੇ ਉੱਪਰ ਮੈਂ ਆਪਣੀ ਸ਼ੁਭ ਇੱਛਾਵਾਂ ਦਿੰਦਾ, ਪਰਮਾਤਮਾ ਕਰੇ ਇਹ ਕਲੱਬ ਦਿਨ ਦੂਣੀ ਰਾਤ ਚੌਗੁਣੀ ਉੱਨਤੀ ਕਰੇ। Thank.
So sir, ਤੁਸੀਂ ਸਾਨੂੰ ਇਹ ਦੱਸੋ ਵੀ ਇਹ ਪਿਛਲੇ ਛੇ ਸੱਤ ਮਹੀਨੇ ਤੋਂ ਇਹ ਜਿੱਦਾਂ ਇਹ ਸੇਵਾ ਕਰ ਰਹੇ, ਤੁਸੀਂ ਪਿਛਲੇ ਛੇ ਸੱਤ ਮਹੀਨੇ ਤੋਂ ਹੀ ਨਾਲ ਹੋ?
ਨਾਲ ਹਾਂ ਜੀ।
ਤੇ ਕਿੰਨੀ ਕੁ ਸੰਗਤ ਹੁਣ ਤੱਕ ਜਿਹੜੀ ਮਾਂ ਚਿੰਤਪੁਰਨੀ ਦੇ ਦਰਬਾਰ ਤੇ ਜਾ
ਦੇਖੋ ਜੀ, ਹਾਲਤ ਹੁਣ ਇਹ ਹੋ ਗਈ ਹੈ ਕਿ ਸੰਗਤ ਜ਼ਿਆਦਾ ਹੈ ਔਰ ਦੂਸਰੀ ਬੱਸ, ਮਹਾਰਾਣੀ ਕਿਰਪਾ ਕਰੇ ਦੂਸਰੀ ਬੱਸ ਦਾ ਵੀ ਕੋਈ ਇੰਤਜ਼ਾਮ ਹੋ ਜਾਵੇ।
ਜੀ।
ਉਹਨੇ ਆਪ ਹੀ ਉਪਰਾਲਾ ਕਰਨਾ ਹੈ, ਆਪ ਹੀ ਸਾਨੂੰ ਭਗਤ ਦੇਣੇ, ਆਪ ਹੀ ਸਾਡੇ ਫੰਡ ਇਕੱਠੇ ਕਰਨੇ ਆ ਔਰ ਆਪਣੇ ਆਪ ਦੂਸਰੀ ਬੱਸ ਦਾ ਵੀ ਕੋਈ ਨਾ ਕੋਈ ਸੇਵਾ ਅਸੀਂ ਚਾਹੁੰਦੇ ਹਾਂ ਕਿ ਜਿਹਨਾਂ ਕੋਲ ਪੈਸੇ ਨਹੀਂ ਹੈ, ਜਿਹੜੇ ਕੋ ਖਰਚਾ ਨਹੀਂ ਕਰ ਸਕਦੇ ਜਾਣ ਦਾ, ਉਹਨਾਂ ਦਾ ਖਾਣ ਪੀਣ ਸਭ ਕੁਛ ਜਿਹੜਾ ਬੱਸ ਫਰੀ, ਕੋਈ ਖਰਚ ਨਹੀਂ ਆਉਂਦਾ, ਹਰ ਤਰ੍ਹਾਂ ਦੀ ਸਹੂਲਤ ਮਿਲਦੀ ਆ। ਇੱਥੇ ਤੱਕ ਕਿ ਓਲਡ ਜਿਹੜੇ ਜਿਹੜੇ ਬੰਦੇ ਸੀਨੀਅਰ ਸਿਟੀਜ਼ਨਸ ਹੈਗੇ ਆ, ਉਹ ਉਹਨਾਂ ਨੂੰ ਉੱਥੇ ਯਾਤਰਾ ਵੀ ਇੱਕ ਕਿਸਮ ਦੀ ਸੌ ਰੁਪਏ ਦੇ ਵਿੱਚ ਇੱਕ ਮੈਂਬਰ ਇਹਨਾਂ ਦਾ ਫਰੀ, ਜਿਹੜਾ ਕਿ ਦੀਨ ਦੁਖੀ ਹੁੰਦਾ ਉਹ ਨਾਲ ਲੈ ਜਾਂਦੇ ਆ, ਜਿਹੜਾ ਨਹੀਂ ਚੱਲ ਫਿਰ ਸਕਦਾ ਇਸ ਅਹ, ਬੱਸ ਦੇ ਵਿੱਚ ਉਹ ਜਿਹੜੇ ਸੀਨੀਅਰ ਸਿਟੀਜ਼ਨ ਇਕੱਲੇ ਹੁੰਦੇ ਆ, ਉਹ ਨਾਲ ਉਹਨਾਂ ਨੂੰ ਹੈਲਪ ਦਿੰਦੇ ਆ ਔਰ ਨਾਲ ਬਾਈ ਲੈ ਜਾਂਦੇ ਲਿਫਟ ਦੇ ਵਿੱਚ।
ਸਰ, ਇਹ ਜਿੱਦਾਂ ਗਠਨ ਤਾਂ ਅੱਜ ਹੋਇਆ, ਸੱਤ ਮਹੀਨੇ ਪਹਿਲਾਂ ਨਹੀਂ ਸੀ, ਪਰ ਜਿੱਦਾਂ ਸੇਵਾ ਕਰ ਰਿਹਾ, ਇਹਦਾ ਫੰਡ ਵਗੈਰਾ ਕਿੱਥੋਂ ਆਉਂਦਾ?
ਇਹ ਫੰਡ ਆਪਸ ਵਿੱਚ ਜਿਹੜੇ ਮੈਂਬਰ ਬਣਾਏ ਹੋਏ ਆ, ਉਹ ਕਲੈਕਸ਼ਨ ਕਰਦੇ ਆਪਣੇ ਕੋਲੋਂ ਹੀ।
ਜੀ।
ਉਹ ਕਲੈਕਸ਼ਨ ਕਰਕੇ ਉਸ ਕਲੈਕਸ਼ਨ ਨੂੰ ਫਿਰ ਇੱਧਰਲੇ ਪਾਸੇ ਵਰਤਦੇ ਆ। ਤੇ ਜੇ ਕੋਈ ਸੱਜਣ ਕੋਈ ਹੋਰ ਦਿੰਦਾ, ਕਿਸੇ ਕੋਲ ਮੰਗਦੇ ਨਹੀਂ ਹੈਗੇ ਕਿਸੇ ਕੋਲ ਵੀ, ਜੇ ਕੋਈ ਆਪਣੇ ਆਪ ਖੁਸ਼ੀ ਨਾਲ ਦਿੰਦਾ ਵਾ, ਉਹਨੂੰ ਸਿਰਫ ਐਕਸੈਪਟ ਕਰਦੇ ਆ ਉਹ ਡੋਨੇਸ਼ਨ।